10ਵੀਂ ਕਲਾਸ ਚੋਂ ਦੋ ਪੇਪਰਾਂ 'ਚੋਂ ਫੇਲ ਹੋਣ ਕਾਰਨ ਨਾਬਾਦੀ ਆਸ਼ਾ ਕਲੋਨੀ 'ਚ ਪੂਜਾ ਨਾਂਦੀ ਗਰੜਕੀ ਨੇ ਜ਼ਹਿਰੀਲਾ ਪਦਾਰਥ ਨਿਗਲ ਕੇ ਆਤਮਹੱਤਿਆ ਕਰ ਲਈ। ਪੂਜਾ ਰੋਜ ਦੀ ਤਰ੍ਹਾਂ ਆਪਣੇ ਪਿਤਾ ਦਿਨ ਨਾਲ ਸਕੂਲ ਤੋਂ ਘਰ ਆਈ ਤੇ ਕਹਾਂ ਆ ਕਿ ਜ਼ਹਿਰੀਲੀ ਦਵਾਈ ਪੀ ਲਈ। ਜਦੋਂ ਪੂਜਾ ਨੇ ਦਵਾਈ ਖਾਣ ਬਾਰੇ ਆਪਣੀ ਮਾਂ ਨੂੰ ਦੱਸਿਆ ਤਾਂ ਉਸਨੂੰ ਤੁਰੰਤ ਹਸਪਤਾਲਿਆਂ ਦਾ ਗਿਆ ਜਿੱਥੇ ਉਸਦੀ ਮੌਤ ਹੋ ਗਈ। ਪਤਾ ਸਕੂਲੋਂ ਲੈ ਕੇ ਆਇਆ ਤਾਂ ਉਹਦੇ ਬਾਅਦ ਠੀਕ ਸੀ। ਅੰਦਰ ਬੜੀ ਐ। ਅੰਦਰ ਵਰਤੇ ਬਸ ਕਾਹਨ ਆਸੇ ਕੱਪੜੇ ਵੀ ਨਹੀਂ ਬਦਲੀ। ਮੈਂ ਤਾਂ ਰਹੀ ਨਹੀਂ ਮੈਂ ਤਾਂ ਕੰਮ 'ਤੇ ਗਈ ਸੀ ਤੋ ਆਇਆ ਮੈਂ ਆਈ ਤਾਂ ਕਹਿੰਦੇ ਬੋ ਕਹਿੰਦੀ ਵੀ ਮੰਮੀ ਪੂਜਾ ਨਾ ਰੋ ਰਹੀ ਮੈਂ ਜਦ ਮੈਂ ਗਈ ਸਾਈਕਲ ਖੜਾ ਕਰਿਆ ਮੈਂ ਕਿਹਾ ਦੇਖਾਂ ਪੂਜਾ ਕਹਾਂ ਹੈ ਉਹ ਦੇਖ ਕੇ ਮੇਰੇ ਲੱਬੇ ਆ ਗਈ ਕਹਿੰਦੀ ਮੰਮੀ ਮੈਂ ਤਾਂ ਗੋਲੀ ਖਾ ਲਈ ਮੈਂ ਕਿਉਂ ਖਾਈ ਕਹਿੰਦੀ ਮੈਂ ਇਤਨਾ ਮਿਹਨਤ ਕਰਾਂ ਮੈਂ ਫੇਲ ਹੋ ਗਈ ਪੁਲਿਸ ਨੇ 174 ਦੀ ਕਾਰਵਾਈ ਕਰ ਲਾਸ਼ ਵਾਰਸਾਂ ਨੂੰ ਸੌਂਪ ਦਿੱਤੀ ਹੈ ਕਰਿਆ ਕਿ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਲੜਕੀ ਫੇਲ ਹੋ ਗਈ ਸੀ 10ਵੀਂ ਚੋਂ ਇਸ ਕਰਕੇ ਉਹਨਾਂ ਕੋਈ ਟੈਨਸ਼ਨ ਨਹੀਂ ਰਹੀ ਚੀਜ਼ ਪਰ ਇਹ ਕਣਕ ਚ ਪਾਉਣ ਵਾਲੀ ਗਦੋਆਈ ਦੇ ਵਿੱਚ ਉਹ ਗਾਲੀ ਉਹਦੇ ਕਰਕੇ ਵੀ ਪ੍ਰਜੰਤਰ ਹਸਪਤਾਲ ਡੈਥ ਰੂਮ ਪੰਜਾਬ ਬੋਰਡ ਦੀ 10ਵੀਂ ਕਲਾਸ ਦਾ ਨਤੀਜਾ ਬਹੁਤ ਸ਼ਰਮਨਾਕ ਆ ਜਿਸ ਤੋਂ ਬਾਅਦ ਲਗਾਤਾਰ ਵਿਦਿਆਰਥੀਆਂ ਵੱਲੋਂ ਅਜਿਹੇ ਕਦਮ ਚੁੱਕਣ ਦੀਆਂ ਖਬਰਾਂ ਮਿਲ ਰਹੀਆਂ ਨੇ ਨਾ ਬਾਤੋਂ ਰਾਹੁਲ ਖੁਰਾਨਾ ਚੱਕ ਬਾਣੀ ਟੀਵੀ